ਅਹੀਂ ਜੀ ਸੁਖਜੀਤ ਪੌਲਟੀ ਫਾਰਮ ਪਰੋਂਵਾਲ ਤੋਂ ਜੀ ਠੀਕ ਹੈ ਜੀ ਆ ਸਾਡੀ ਇਹ ਮਸ਼ੀਨਾ ਵਾਂ ਜੀ ਇੱਥੇ ਅਸੀਂ ਅਸੀਂ ਵੇਟ ਕਰਦੇ ਆਂ ਫੀਡ ਦਾ ਇੱਥੋਂ ਆ ਐਲੀਵੇਟਰ ਚੁੱਕ ਕੇ ਗ੍ਰਾਈਂਡਰ ਚ ਪਾ ਦਿੰਦਾ ਵਾ ਗ੍ਰਾਈਂਡਰ ਦੀ ਫੀਡ ਜਿਹੜੀ ਆ ਉਹ ਫਿਰ ਐਲੀਵੇਟਰ ਚੁੱਕ ਕੇ ਮਿਕਸਚਰ ਚ ਪਾ ਦਿੰਦਾ ਠੀਕ ਹੈ ਜੀ ਮਿਕਸਚਰ ਜਦ ਆ ਮਿਕਸ ਕਰ ਦਿੰਦਾ ਵਾ ਵੀ ਅਸੀਂ ਮਲਟੀ ਵਿਟਾਮਿਨਸ ਪਾ ਕੇ ਇਹਨੂੰ ਜੋ ਮਿਨਰਲਸ ਪੈਣੇ ਆ ਉਹ ਸਾਰਾ ਕੁਝ ਪਾ ਕੇ ਇਹਦੇ ਵਿੱਚ ਜੀ ਇਹ ਇੱਧਰ ਹੈਗੀ ਆ ਜੀ ਆ ਗ੍ਰੇਨ ਲੱਗਾ ਹੋਇਆ ਠੀਕ ਹੈ ਗ੍ਰੇਨ ਪੈਂਦਾ ਵਾ ਇਹਦੇ ਡੀਓਸੀ ਲੱਗੀ ਆ ਰਾਈਸ ਪ੍ਰਾਨ ਤੇ ਨੈਕਸਟ ਫੇਸ ਸੋਇਆ ਲ ਵੇਖਾ ਉਸ ਤੋਂ ਅੱਗੇ ਫਿਰ ਉਹ ਲੱਗੀ ਹੈ ਜੀ ਐਨ ਆ ਲੱਗੀ ਹੈ ਜੀ ਤੇ ਨੈਕਸਟ ਫਿਰ ਇਧਰ ਪੱਥਰ ਪਾウダー ਲੱਗਾ ਬਸ ਇਹ ਜੀ ਜਿਹੜਾ ਹੈਗਾ ਜੀ ਸੋਇਆ ਜੀ ਉਹ ਪੈਂਦਾ ਜੀ 1 ਕੁਇੰਟਲ 30 ਕਿਲੋ ਪੈਂਦਾ ਤੇ ਜਿਹੜੀ ਹੈਗੀ ਆ ਜੀ ਐਨ ਆ ਉਹ ਵੀ 1 30 ਪੈਂਦੀ ਹੈ ਜੀ 1 ਕੁਇੰਟਲ 30 ਕਿਲੋ ਮਤਲਬ 10 ਕੁਇੰਟਲ ਦੇ ਵਿੱਚ ਤੇ ਸਾਢੇ 5 ਕੁਇੰਟਲ ਜਿਹੜਾ ਉਹ ਗ੍ਰੀਨ ਪੈਂਦਾ ਤੇ ਉਹਦੇ ਵਿੱਚ 1 ਕੁਇੰਟਲ ਤੇ ਪੈਂਦਾ ਲਗਭਗ ਡੀਓਸੀ ਰਾਈਸ ਬਰਨ ਤੇ ਬਾਕੀ ਪੱਥਰ ਪੈਂਦਾ ਜੀ ਇੱਕ ਮਤਲਬ ਇੱਕ ਕੁਇੰਟਲ ਯਾ ਯਾਰ ਮੁਰਗੀ ਇੱਕ ਦਿਨ ਚ ਕਿੰਨੀ ਫੀਟ ਚਾਰ ਹੁੰਦੀ 50000 মুরগি ਲਈ ਅਹੀਂ ਲਗਭਗ ਮੱਲ ਬਣਾਉਣੇ ਆ ਜੀ 55 ਕੁਇੰਟ ਦੇ ਲੱਗ ਜਾਗੇ 55 60 ਕੁਇੰਟ ਇੱਕ মুরਗੀ ਨੂੰ ਕਿੰਨੀ ਪੰਦੀ 110 ਗ੍ਰਾਮ ਦੇ ਲਾਗੇ 105 110 ਇਹ ਡੇਲੀ ਬਣਦੀ ਹੈ ਡੇਲੀ ਬਣਦੀ ਹੈ ਜੀ ਤੁਸੀਂ ਇਹਨੂੰ ਵੀ ਬਾਹਰ ਸੇਲ ਕਰਦੇ ਹੋ ਫੀਡ ਨੂੰ ਵੀ ਕਿ ਆਪਣੇ ਨਹੀਂ ਬਸ ਆਪਣੇ ਜੋਗੀ ਆਪਣੇ ਜੋਗੀ ਆਪਣੀ ਬਰਡ ਨੂੰ ਪਾਉਣੀ ਹੈ ਜੀ ਆਪਨੇ ਜੋਗੀ ਹਾਂ ਜੀ ਆਪਣੇ ਜੋਗੀ ਕਿਸ ਤਰ੍ਹਾਂ ਇਹ ਸੰਘਾਸ ਪਲਾਈ ਇਹ ਜੀ ਅੰਡਰਗਰਾਉਂਡ ਇਥੇ ਪਾਈਪ ਲੱਗਾ ਹੋਇਆ ਹੈ ਜੀ ਇਹਦੇ ਉਹਨੂੰ ਅਹੀਂ ਓਗਰ ਆਣੇ ਆ ਠੀਕ ਹੈ ਜੀ ਆ ਥੱਲਿਓਂ ਦੀ ਇਹਦੇ ਥੱਲਿਓਂ ਦੀ ਜਾਂਦੀ ਹੈ ਫੀਡ ਬਾਹਰ ਆ ਜਾਂਦੀ ਹੈ ਜੀ ਤੇ ਬਾਹਰ ਆ ਕੇ ਫਿਰ ਅਕਲੇ ਬੰਨੇ ਫਿਰ ਉਹਨੂੰ ਹਾਈਟ ਦੇ ਕੇ ਤੇ ਸਿੱਧਾ ਛੇਡਾਂ ਚ ਲੈ ਜਾਂਦੇ ਆ ਦੇਖੋ ਜੀ ਆ ਇਥੋਂ ਬਾਹਰ ਆ ਗਈ ਆ ਜੀ ਫਿਰ ਇਥੋਂ ਅਸੀਂ ਹਾਈਟ ਦਿੱਤੀ ਆ ਫੀਡ ਨੂੰ ਅੱਗੇ ਚਲੀ ਜਾਂਦੀ ਆ ਅੱਗੇ ਜਾ ਕੇ ਫਿਰ ਹਾਂਜੀ ਅੱਗੇ ਜ਼ੂਮ ਕਰ ਲਓ ਉਧਰ ਉਹ ਪਾਈਪਾਂ ਰਾਈ ਜਾ ਕੇ ਛੇਡਾਂ ਚਲੀ ਜਾਂਦੀ ਆ ਪਹਿਲਾਂ ਜਿਹੜਾ ਅੰਡੇ ਦਾ ਜਿਹੜਾ ਰਿਕਾਰਡ ਨੈਸ਼ਨਲ ਰਿਕਾਰਡ ਆ ਤੇ ਉਹ ਹੈਗਾ ਜੀ 210 ਗ੍ਰਾਮ ਦਾ ਮਹਾਰਾਸ਼ਟਰ ਦਾ ਠੀਕ ਆ ਜੀ ਤੋ ਹੁਣ ਸਾਡੀ ਮੁਰਗੀ ਨੇ ਜਿਹੜੀ ਦੇਸੀ ਮੁਰਗੀ ਆ ਉਹਨੇ ਅੰਡਾ ਦਿੱਤਾ ਉਹਦਾ ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ 233 ਗ੍ਰਾਮ ਦਾ ਦੇ ਕੇ ਅੰਡਾ ਜੀ ਇਹ ਆਰ ਕੋ ਜ਼ੀਰੋ ਆ ਜੀ ਤੇ ਆ ਅੰਡੇ ਦਾ weight ਜੇ ਠੀਕ ਆ ਜੀ 232 33 ਗ੍ਰਾਮ ਦੇ ਲਾਗੇ ਚੱਕ ਇਹਦਾ weight ਆ ਜੀ ਤੇ ਇਹ ਹੁਣ ਰਿਕਾਰਡ ਜੀ ਸਾਡਾ ਇਥੋਂ ਦਾ ਬਣ ਗਿਆ ਵਾ ਗੁਰਦਾਸਪੁਰ ਡਿਸਟ੍ਰਿਕਟ ਦਾ ਦੇਸੀ ਮੁਰਗੀ ਦਾ ਅੰਡਾ ਜੀ ਇਹ ਠੀਕ ਆ ਜੀ ਇਹ ਦੇਸੀ ਮੁਰਗੀ ਦਾ ਅੰਡਾ ਜੀ ਉਹ ਉਹ ਮਹਾਰਾਸ਼ਟਰ ਦਾ ਇੱਕ ਫਾਰਮਰ ਆ ਤੇ ਉਹ ਫਾਰਮਰ ਦਾ ਨਾਂ ਨਹੀਂ ਪਤਾ ਬਟ ਉਦਾ 210 ਗ੍ਰਾਮ ਦਾ ਰਿਕਾਰਡ ਹੈ ਬਸ ਇਹ ਤੇ ਇਦਾਂ ਹੀ ਰੱਖਿਆ ਸੀ ਇਹ 19 ਫਰਵਰੀ ਨੂੰ ਦਿੱਤਾ ਆਂਡਾ ਤੇ ਇੰਨੇ ਦਿਨ ਹੋ ਗਿਆ ਮੇਰੇ ਖਿਆਲ ਇਹਦਾ weight ਜਿਹੜਾ ਵਾ 240 ਗ੍ਰਾਮ ਤੇ ਲੱਗੇ ਸੀ ਜਿਹੜਾ ਵੀ ਹੁਣ ਲੂਸ ਕਰ ਗਿਆ weight ਥੋੜਾ ਜਾ ਮਤਲਬ ਟਾਈਮ ਜ਼ਿਆਦਾ ਹੋ ਗਿਆ ਤੇ ਉਹ ਟਾਈਮ ਤੇ 240 ਦੇ ਲੱਗੇ ਸੀ ਤੇ ਉਹ ਵੈਸੇ ਮਨ ਚ ਆਇਆ ਵੀ ਚੈੱਕ ਕਰੀਏ ਵੀ ਰਿਕਾਰਡ ਕੀ ਹੈਗਾ ਆਪਣੇ ਇੰਡੀਆ ਦਾ ਤੇ ਜਦੋਂ ਵੇਖਿਆ ਉਹ 210 ਗ੍ਰਾਮ ਦਾ ਰਿਕਾਰਡ ਸੀ ਠੀਕ ਹੈ ਤੇ ਅਹੀਂ ਥੋਲਿਆ ਆਂਡਾ ਜਿਹੜਾ 32 33 ਗ੍ਰਾਮ ਦਾ ਹੈ ਜੀ ਸਾਡੇ ਕੋਲ 50000 ਬੁਰਗੀ ਹੈ ਜੀ ਲਈ ਜਿਹੜੀ ਆਂਡਾ ਦੇ ਰਹੀ ਹੈ ਲਗੋ ਜੀ ਚਾਰ ਸ਼ੈਟ ਨੇ 50000 ਮੁਰਗੀ 50000 ਮੁਰਗੀ ਅੰਡੇ ਵਾਲੀ ਜੀ ਸਪਲਾਈ ਆਪਣੇ ਲਗ ਲਗ ਏਰੀਆ ਦੇ ਹਾਂ ਜੀ ਫਤੇਗੜ ਚੂੜੀਆਂ ਡੇਰਾ ਬਾਬਾ ਨਾਨਕ ਮਜੀਠਾ ਅਜਨਾਲਾ ਲੁੱਪੂ ਗੁੱਜ ਗਾਵੇਂ ਕਲਾਂ ਨੌਰ ਹਾਂ ਜੀ یوں ਵੀ ਗੁਰਦਾਸਪੁਰ ਦੇ ਲਾਗੇ ਵੀ ਦੇਜ ਦਾ ਅੰਡਾ ਜੀ ਬਟਾਲੇ ਦੇ ਲਾਗੇ ਵੀ ਆਸੇ ਪਾਸੇ ਲਗ ਲਗ ਕਸਬਿਆਂ ਚ ਉਹਦੇ ਰਿਟੇਲ ਕਰਦੇ ਖੁੱਦ ਰਿਟੇਲ ਕਰਦੇ ਆਂ ਡੀਟੇਲ ਆਂਡਾ ਸਾਡਾ ਜਾਂਦਾ ਤੇ ਇਹ ਫਿਰ ਜਿਹੜੀ ਇਹਨਾਂ ਦੀ ਫੀਡ ਆ ਇਹਨਾਂ ਦੀ ਫੀਡ ਜੀ ਅਸੀਂ ਸੋਇਆ ਬੇਸ ਫੀਡ ਪਾ ਰਹੇ ਆਂ ਆਪਣੀ ਖੁਦ ਬਣਾ ਕੇ ਕੀ ਜੀ ਅਸੀਂ ਰੈਡੀमेड ਫੀਡ ਨਹੀਂ ਪਾਉਂਦੇ ਮਤਲਬ ਆਪਣੇ ਫਾਰਮ ਚ ਫੀਡ ਤਿਆਰ ਹੁੰਦੀ ਆ ਤੇ ਹੈਲਥੀ ਫੀਡ ਆ ਇਹ ਕਾਦੀ ਕਾਦੀ ਫੀਡ ਤਿਆਰ ਕਰਦੇ ਤੁਸੀਂ ਇਹ ਜੀ ਅਸੀਂ ਪਾ ਰਹੇ ਆ ਜੀਐਨ ਪਾ ਰਹੇ ਆ ਸੋਇਆ ਪਾ ਰਹੇ ਆ ਜੀ ਤੇ ਨਾਲ ਮੱਕੀ ਪਾ ਰਹੇ ਆ ਬਾਜਰਾ ਤੇ ਥੋੜੀ ਜੀ ਕਣੀ ਪਾ ਰਹੇ ਆ ਤੇ ਬਾਕੀ ਜਿਹੜੀ ਇਨਗਰੀਡੀਅੰਟਸ ਨੇ ਹਾਂ ਜੀ ਇਹ ਕਿਉਂ ਵੀ ਆ ਆਂਦਾ ਹੁਣ ਦਿਖਾ ਲ ਦ ਕਰ ਲ ਆਂਡਾ ਵੀ ਦੇਖਿਆ ਦਿਖਾ ਦੂੰ ਆਂਡਾ ਜੀ ਆਂਡਾ ਗਾ ਆਹ ਆਹ ਵੇਖੋ ਜੀ ਆਹ ਜੇ 200 ਤੇ 32 ਗ੍ਰਾਮ ਦਾ ਆਂਡਾ ਠੀਕ ਹੈ ਜੀ ਤੇ ਆ ਇਹਦਾ ਵੇਟ ਜੇ ਇਹ ਜੀ ਇਹ ਗਿੱਤਾ ਜੀ ਮੇਰੇ ਪਾਪਾ ਨੇ ਸ਼ੁਰੂ ਕੀਤਾ ਵਾ 1980 ਦੇ ਵਿੱਚ ਠੀਕ ਹੈ ਜੀ ਅਸੀਂ ਹੁਣੋਂ ਹੈਗੇ 10-12 ਸਾਲਾਂ ਦੇ ਆ ਸਭ ਤੋਂ ਪਹਿਲਾਂ 500 ਚੂਚਾ ਪਾਇਆ ਜੀ ਫਿਰ ਆਹਸਤਾ ਆਹਸਤਾ ਵਧਾਇਆ ਤੇ ਕਰਦਿਆਂ ਕਰਦਿਆਂ ਫਿਰ 50000 ਤੇ ਆ ਗਏ ਤੇ 45000 ਡਾ ਹੋ ਜਾਂਦਾ ਰੋਜ਼ ਦਾ ਜੀ